ਲੈ ਪਾਣੀ ਪੀ ਲੈ, ਪਾਣੀ।
ਪਾਣੀ ਪੀ ਲੈ, ਪਾਣੀ ਪੀ ਲੈ, ਚੰਗਾ ਪੀ ਲੈ ਫਿਰ ਥੋੜਾ ਜਿਹਾ। ਪਿੱਛੋਂ ਫੜ ਲਿਆ ਤਕਦੀਰ, ਪਿੱਛੋਂ ਫੜ ਲਿਆ। ਲੈ ਮੈਂ ਤੇਰੇ ਨਾਲ ਲੱਗਾ।
ਪਾਣੀ ਤਾਂ ਯਾਰ।
ਹਾਂ, ਖਿੱਚ ਲੈ, ਖਿੱਚ ਲੈ, ਐਂ ਖਿੱਚ ਲੈ, ਮੇਰੇ ਕਣੀ ਆ ਜਾ, ਜ਼ੋਰ ਲਾ ਦੇ। ਲੈ ਮੈਂ ਤੇਰੇ ਨਾਲ ਲੱਗਾ ਥੋੜਾ ਜਿਹਾ। ਆ ਦੇਖ, ਆ ਦੇਖ, ਆ ਦੇ, ਆ ਦੇ, ਐਂ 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 ਲੈ ਜਾ ਖਿੱਚ ਕੇ ਗਾਹਾਂ। ਓਏ ਹੋਏ ਹੋਏ ਹੋਏ, ਅੱਗੇ ਲੈ ਜਾ। ਆ ਧੋ ਦੇ ਤੋੜਾ, ਧੋ ਦੇ ਤਕਦੀਰ, ਤੋੜਾ ਧੋ ਦੇ, ਧੋ ਦੇ ਇਹਨੂੰ, ਧੋ ਦੇ, ਧੋ ਦੇ। ਹਾਂ, ਐਂ ਧੋ ਦੇ। ਧੋਤਾ? ਦੇਖ ਵਿੱਚੋਂ ਦੇਖ, ਠੀਕ ਆ ਵਿੱਚੋਂ? ਦਬਾ ਹੱਥ ਮਾਰ ਕੇ ਧੋ ਦੇ ਮਾੜਾ ਜਿਹਾ। ਤਕਦੀਰ, ਤਕਦੀਰ, ਹੱਥ ਨਾਲ ਧੋ ਦੇ, ਹੱਥ ਨਾਲ। ਆਹ ਤੌੜਾ, ਤੌੜਾ ਹੱਥ ਨਾਲ ਧੋ ਦੇ। ਇਹਨੂੰ ਤਾਂ ਭਰਤਾ। ਉਹ ਜਾਮਣ ਚ ਪਾ ਦੇ ਪਾਣੀ ਆਪਣੀ ਚ। ਲੈ ਜਾ ਬਸ, ਵਾਧੂ ਆ। ਹੋਰ ਲੈ ਜਾ ਪੈਪ ਖਿੱਚ ਕੇ ਉਧਰ, ਉਧਰੋਂ ਖਿੱਚੀ ਉਹਦੀ ਮੜੀ ਪੈਪ ਬਈ। ਲੈ ਜਾ, ਜਾਮਣ ਚ ਪਾ ਦੇ। ਤਕਦੀਰ, ਭਰ ਗਿਆ ਤਾਂ ਭਰ ਗਿਆ, ਹੋ ਭਰ ਗਿਆ ਓਏ।
ਚਲ।
ਜਾਮਣ ਚ ਪਾ ਦੇ,
ਬਹੁਤ ਪਾ
ਹੋ ਚ ਪਾ ਦੇ, ਉਹ ਚ ਪਾ ਦੇ, ਉਹ ਚ ਪਾ ਦੇ। ਹਾਂ,
ਲੈ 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 ਲੈ, ਚੱਲ ਚੱਲ।
ਭਰ ਦੇ ਨੂੰ, ਛੱਡ ਦੇ ਵਿੱਚ, ਛੱਡ ਦੇ ਦੇ ਭਰ ਜਾਣ ਦੇ ਉਹਨੂੰ, ਭਰ ਜਾਣ ਦੇ। ਤੂੰ ਨਹਾ ਲਾ ਫਿਰ ਚੰਗਾ। ਲੈ ਬਾੜੀ ਚ ਪਾ ਦੇ ਫਿਰ ਚੰਗਾ, ਬਾੜੀ ਚ ਛੱਡ ਦੇ, ਨਹਾ ਲਾ ਫਿਰ। ਢੱਕਣ ਉੱਤੇ ਧਰ ਦੇ ਢੱਕਣ। ਠੀਕ ਆ, ਭਰ ਗਿਆ। ਹੁਣ ਐਂ ਕਰ, ਉਹ 'ਚ ਛੱਡ ਦੇ, ਉਹ 'ਚ ਛੱਡ ਦੇ, ਉਹ ਭਰ ਜੂਗਾ। ਵਿੱਚ ਛੱਡ ਦੇ ਉਹਦੇ, ਬਾੜੀ 'ਚ ਛੱਡ ਦੇ ਬਾਈ। ਹੋਏ ਨਹਾ ਲਾ
ਦੁਬਾਰਾ ਤੇ ਪਾ ਦੇ, ਦੁਬਾਰਾ ਤੇ ਪਾ ਦੇ।
ਹੈ ਨਾ। ਉਹ ਥੱਡੀ ਥੱਡੀ ਆਏ ਕਰ, ਬੰਦ ਹੀ ਕਰ ਦੇ, ਨੂੰ ਪਤਾ ਲੱਗ ਗਿਆ ਹੁਣ ਤਾਂ। ਸੱਚ ਟੈਂਕੀ ਭਰਨੀ ਆ ਨਾ ਉਧਰ,
ਹਾਂ, ਤੜਕੇ ਬਾਅਦ ਛੱਡਾਂਗੇ, ਤੜਕੇ ਕਰ ਦੇ।
ਕਿਵੇਂ ਕਰ ਹੈ? ਇਹ ਨਹੀਂ ਛੱਡਦੇ ਹੁਣ।
ਚੱਲ ਤੂੰ, ਮੈਂ ਇਹਨੂੰ ਪਾਣੀ ਨਾਲ ਨਵਾਉਣੀ ਇੱਧਰ।
ਜੂੜੀ ਮਾਰ ਕੇ ਉਹਨੂੰ ਖਿੜਕੀ ਵਾਲੇ ਆਇਆ ਤਕਦੀਰ ਨਾ ਆਈ ਪੁੱਤ।
ਚੱਲ ਮੋਟਰਸਾਈਕਲ ਧੋਈਏ, ਉੱਥੇ ਲੈ ਚੱਲ ਮੋਟਰਸਾਈਕਲ ਕੋਲੇ, ਧੋ ਦਿੰਦੇ ਉਹਨੂੰ ਆਪਾਂ। ਚੱਲ ਚੱਲ, ਖਿੱਚ ਲਾ ਪਾਈਪ ਉਧਰ ਮੋਟਰਸਾਈਕਲ। ਤਕਦੀਰ, ਚੱਲ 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 ਚੱਲ, ਕੁਛ ਨਹੀਂ ਹੁੰਦਾ ਇਹਨੂੰ।
ਠੰਡੇ ਪਾਣੀ ਨਾਲ।
ਲੈ ਚੱਲ ਬਈ, ਲੈ ਚੱਲ।
ਉਹ ਕਹਿੰਦੀ ਮੈਂ ਕਦੋਂ ਕਹਿਣੀ ਆ।
ਤਕਦੀਰ, ਤਕਦੀਰ, ਮੋਟਰਸਾਈਕਲ ਤੇ, ਮੋਟਰਸਾਈਕਲ ਤੇ, ਮੋਟਰਸਾਈਕਲ ਤੇ ਧੋ ਦੇ ਉਹਨੂੰ। ਚੱਲ ਮੈਂ ਤੇਰੇ ਨਾਲ ਲੱਗਾ, ਚੱਲ ਅੱਗੇ ਅੱਗੇ ਚੱਲ ਅੱਗੇ, ਉਹ ਤੇ ਖੜਾ। ਉਰੇ ਲਿਆ, ਉਰੇ ਲਿਆ, ਉਰੇ ਪਾ ਦੇ ਇਹਦੇ ਉੱਤੇ, ਪਾ ਦੇ, ਪਾ ਦੇ, ਪਾ ਦੇ, ਪਾ ਦੇ, ਇੱਥੇ ਪਾ ਦੇ ਉੱਤੇ, ਪਾ ਦੇ, ਪਾ ਦੇ, ਪਾ ਦੇ, ਪਾ ਦੇ। ਖਿੱਚੀ ਨਹੀਂ ਜਾਂਦੀ, ਹੋਰ ਖਿੱਚ ਲਾ ਮਾੜੀ ਜੀ। ਧੋ ਦੇ ਹੁਣ ਇਹਨੂੰ, ਧੋ ਦੇ ਸਾਰਾ। ਇੱਥੇ ਪਾ ਦੇ ਆ, ਉਰੇ ਉਰੇ ਪਾ ਦੇ, ਉਰੇ ਧੋਤਾ ਜਾਊਗਾ, ਢਿੱਡ ਧੋ ਲੂਗਾ ਇਹ। ਧੋ ਦੇ, ਮੂਹਰੋਂ ਵੀ ਧੋ ਦੇ, ਮੂਹਰੋਂ ਧੋ ਦੇ, ਉਧਰੋਂ ਉਧਰੋਂ। ਓਏ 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 ਓਏ, ਧੋ ਦੇ ਸਾਰਾ। ਚੱਲ ਬਹੁਤ ਆ ਹੁਣ, ਹਨਾ? ਚੱਲੀਏ, ਚੱਲ ਬਹੁਤ ਆ। ਬਾਏ, ਪਾਣੀ ਮੁੱਕ ਗਿਆ। ਬਸ ਫਿਰ ਚੰਗਾ, ਬਾਏ।